ਤੁਸੀਂ ਘਰ 'ਚ ਪੱਤਰਕਾਰ ਲੜਾਈ ਪਾਉਣ ਵਾਲੀ ਗੱਲ ਕਰਦੇ ਜੋ, ਤੁਸੀਂ ਇਹੋ ਜਿਹੀ ਗੱਲ ਨਾ
ਇਦਾਂ ਹੁੰਦਾ ਜੀ, ਤੁਹਾਡੀ ਗੱਲ ਸੀ ਉਹ, ਉਦੋਂ ਵੀ ਸਾਡੇ ਪੱਤਰਕਾਰਾਂ ਨੇ ਗੱਲ ਚੁੱਕੀ ਸੀ। ਤੁਸੀਂ ਉਦੋਂ ਪ੍ਰੈਸ ਕਾਨਫਰੰਸਾਂ ਕਰਦੇ ਹੋ ਨਾ, ਉਦੋਂ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਤਾਂ ਪੱਤਰਕਾਰਾਂ ਨੂੰ ਸੱਦਿਆ।
ਛੱਡ ਦਿਓ, ਜਿਹੜੀਆਂ ਉਸ ਟਾਈਮ ਗੱਲਾਂ ਕੀਤੀਆਂ ਮੈਂ ਕੀਤੀਆਂ, ਤੁਸੀਂ ਸਾਰਿਆਂ ਨੇ ਸੁਣੀਆਂ।
ਉਹ ਗਲਤੀ ਸੀ ਕਿ ਅੱਜ ਦੀ ਗਲਤੀ ਹੈ, ਇਹ ਮੰਨ ਲਓ?
ਮੇਰੀ ਕੋਈ ਗਲਤੀ ਨਹੀਂ ਜੀ।
ਨਾ ਉਹ ਗਲਤੀ ਸੀ ਤੇ ਨਾ ਅੱਜ ਆ।
ਮੈਂ ਕਿਹਾ ਨਾ ਨਾ ਉਦੋਂ ਗਲਤੀ ਸੀ, ਨਾ ਅੱਜ ਗਲਤੀ ਆ। ਹੁਣ ਸਰਦਾਰ ਅਸੀਂ ਸਾਡੀ ਕੇਡਰ ਜਿਹੜਾ ਇਹ ਇਲੈਕਸ਼ਨ ਲੜਨੀ ਚਾਹੁੰਦਾ ਸੀ ਕਿ ਗੁਰਦੇਵ ਸਿੰਘ ਸੰਧੂ ਦਾ 'ਚ ਤਾਕਤ ਆਵੇ, ਤੇ ਜਦੋਂ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਆਮ ਆਦਮੀ ਪਾਰਟੀ ਨੇ ਮੈਨੂੰ ਇੱਕ ਪੰਜਾਬ ਦਾ ਕੈਬਨਿਟ ਦੇ ਰੈਂਕ 'ਚ ਵਾੜ ਦਿੱਤਾ, ਤੇ ਮੈਂ ਆਪਦੇ ਕੈਬਨਿਟ ਜਿਹੜੀ ਸਾਥੀ ਉਹਨਾਂ ਨੂੰ ਸਾਂਭੂਗਾ ਜੀ। ਮੈਂ ਹੀ ਕੰਮ ਕਰਾਂਗੇ, ਸੇਵਾ ਕਰਨੀ।
ਕਿਹੜਾ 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 ਰੈਂਕ ਮਿਲਿਆ ਤੁਹਾਨੂੰ ਕੈਬਨਿਟ?
ਮੈਨੂੰ ਇਸ ਵੇਲੇ ਹੈਲਥ ਡਿਪਾਰਟਮੈਂਟ ਦੀ ਚੇਅਰਮੈਨ ਦਿੱਤੀ ਪੰਜਾਬ ਸਰਕਾਰ ਨੇ ਜੀ।
ਅੱਛਾ, ਹੈਲਥ ਡਿਪਾਰਟਮੈਂਟ ਦੀ ਚੇਅਰਮੈਨ ਮਿਲ ਗਈ ਤੇ ਤੁਸੀਂ ਪਿੱਛੇ ਹਟ ਗਏ ਕਿ ਫਿਰ ਐਮਐਲਏ ਸੀਟ ਨਹੀਂ ਚਾਹੀਦੀ, ਇਹੋ ਲੱਗਦਾ?
ਵੇਖੋ ਜੀ, ਸਾਨੂੰ ਤਾਕਤ ਚਾਹੀਦੀ ਸੀ ਆਪਦੇ ਸਾਥੀਆਂ ਨੂੰ ਪਾਲਣ ਵਾਸਤੇ, ਉਹਨਾਂ ਨੂੰ ਸਾਂਭਣ ਵਾਸਤੇ। ਹੋਰ ਤਾਕਤ ਦਾ ਅਸੀਂ ਕਿਤੇ ਮਿਸਯੂਜ਼ ਨਹੀਂ ਕਰਨਾ। ਅਸੀਂ ਆਪਦੇ ਸਾਥੀਆਂ ਨੂੰ ਉਹਨਾਂ ਦੀ ਗੱਲਬਾਤ ਸੁਣ ਸਕੀਏ, ਕਿਤੇ ਲੋੜ ਪੈਣ ਤੇ ਸਰਕਾਰੀ ਦਰਬਾਰੇ ਰੱਖ ਸਕੀਏ। ਤੇ ਜਦੋਂ ਸਰਕਾਰ ਨੇ ਆਪਦਾ ਫੈਸਲਾ ਸਹੀ ਕਰ ਦਿੱਤਾ, ਉਹਨਾਂ ਨੇ ਮੈਨੂੰ ਇੱਕ ਐਮਐਲਏ ਜਿੱਤ ਕੇ ਮੇਰੇ ਹੱਥ 'ਚ ਪਾਵਰ ਆਉਣੀ ਸੀ, ਤੇ ਜਦੋਂ ਮੈਨੂੰ ਕੈਬਨਿਟ ਰੈਂਕ ਦਿੱਤਾ, ਤੁਸੀਂ ਘੱਟ ਗਿਣਦੇ ਜੋ ਉਹਦੇ ਨਾਲੋਂ ਜੀ। ਇੱਕ ਪੰਜਾਬ ਦੀ ਪੂਰੀ ਜ਼ਿੰਮੇਵਾਰੀ ਦੇ ਦੇਣੀ, ਇੱਕ ਹੈਲਥ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਦੇ ਦਿੱਤੀ ਸਰਕਾਰ ਨੇ, ਤੇ ਤੁਸੀਂ ਫਿਰ ਇਸ ਤਰ੍ਹਾਂ ਗੱਲਾਂ ਜਾਣ ਕੇ ਜਿਹੜੀ
ਜਾਣ ਕੇ ਨਹੀਂ, ਤੁਹਾਡੀ ਕਹੀ ਹੋਈ ਗੱਲ ਮੈਂ ਪੁੱਛ ਰਿਹਾ ਸੰਧੂ ਸਾਹਿਬ। ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਤੁਸੀਂ ਮੀਡੀਆ ਸੱਦਿਆ ਸੀ ਉਦੋਂ, ਤੇ ਤੁਸੀਂ ਉਹ ਫੋਟੋ ਦਿੱਤੀ ਸੀ, ਅਖਬਾਰ ਦੀ ਫੋਟੋ ਸੀ ਉਹ, ਤੁਸੀਂ ਗੱਲ ਕਹੀ ਸੀ। ਪਰ ਅੱਜ ਜੋ ਲੋਕ ਕਹਿ ਰਹੇ ਨਾ, ਉਹੀ ਸਵਾਲ ਹੈ ਤੁਹਾਡੇ ਕੋਲੋਂ। ਅੱਜ ਲੋਕ ਇਹ ਕਹਿ ਰਹੇ ਆ ਕਿ ਕੀ ਆਮ ਆਦਮੀ ਪਾਰਟੀ ਦੇ ਵਿੱਚ ਆਣ ਕੇ ਬੰਦਾ ਦੁੱਧ ਧੋਤਾ ਹੋ ਜਾਂਦਾ? ਕਿਹੜੀ ਤੁਹਾਡੇ ਕੋਲ ਵਾਸ਼ਿੰਗ ਮਸ਼ੀਨ ਮਿਲ ਗਈ ਆ ਕਿ ਵਾਸ਼ਿੰਗ ਮਸ਼ੀਨ 'ਚ ਬੰਦਾ ਪਾ ਲਓ ਤੇ ਕੱਢ ਕੇ ਬਾਹਰ ਕੱਢ ਲਓ, ਸਾਫ਼ ਹੋ ਗਿਆ?